ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਅਸੀਂ ਘਰ ਵਿੱਚ ਹੀ ਨੈਚੁਰਲ ਬਲੀਚ ਤਿਆਰ ਕਰਾਂਗੇ। ਅਸੀਂ ਬਾਜ਼ਾਰੋਂ ਮਹਿੰਗੀਆਂ ਮਹਿੰਗੀਆਂ ਬਲੀਚ ਲੈ ਕੇ ਆਪਣੀ ਸਕਿਨ ਨੂੰ ਜਿਵੇਂ ਖਰਾਬ ਕਰ ਰਹੇ ਹਾਂ, ਤੁਸੀਂ ਘਰ ਦੀਆਂ ਚੀਜ਼ਾਂ ਨਾਲ, ਨੈਚੁਰਲ ਚੀਜ਼ਾਂ ਨਾਲ ਬਲੀਚ ਤਿਆਰ ਕਰਕੇ ਆਪਣੇ ਫੇਸ ਤੇ ਜੋ ਵੀ ਪਿੰਪਲ, ਐਕਣੇ ਆ ਜਾਂ ਉਸ ਦੇ ਨਿਸ਼ਾਨ ਰਹਿ ਗਏ ਨੇ, ਬਿਲਕੁਲ ਠੀਕ ਕਰ ਸਕਦੇ ਜੀ। ਹੁਣ ਮੈਂ ਤੁਹਾਨੂੰ ਦੱਸਾਂਗੀ ਅਸੀਂ ਕਿਸ ਦੇ ਨਾਲ ਬਲੀਚ ਕਰਾਂਗੇ। ਆ ਦੇਖੋ ਜੀ, ਪਟਾਟੋ ਲੈ ਲੈਣਾ ਅਸੀਂ ਇੱਕ, ਇੱਕ ਟਮਾਟੋ ਲੈ ਲੈਣਾ। ਦੋਨਾਂ ਚੀਜ਼ਾਂ ਦੀ ਅਸੀਂ ਅੱਜ ਬਲੀਚ ਕਰਾਂਗੇ। ਇਹਨਾਂ ਨੂੰ ਕੱਟ ਕੇ ਚੰਗੀ ਤਰ੍ਹਾਂ ਪਹਿਲਾਂ ਇਹਨਾਂ ਨੂੰ ਵਾਸ਼ ਕਰ ਲਓ ਤੁਸੀਂ, ਮਿੱਟੀ ਵਗੈਰਾ ਨਾ ਲੱਗੀ ਹੋਵੇ, ਚੰਗੀ ਤਰ੍ਹਾਂ ਕਲੀਨ ਕਰਨਾ ਇਹਨਾਂ ਨੂੰ। ਦੋਨਾਂ ਚੀਜ਼ਾਂ ਨੂੰ ਸਾਫ਼ ਕਰਕੇ ਸਾਫ਼ ਬੋਲ ਦੇ ਵਿੱਚ ਹੀ ਕੱਟਣਾ ਹੈਗਾ। ਜੇ ਤੁਸੀਂ ਇਹਨੂੰ ਪੀਲ ਆਫ ਕਰਦੇ ਹੋ ਨਾ, ਫਿਰ ਵੀ ਇਹਨਾਂ ਨੂੰ ਚੰਗੀ ਤਰ੍ਹਾਂ ਫਿਰ ਵਾਸ਼ ਕਰਨਾ ਹੈ ਦੋਹਰੇ, ਫਿਰ ਹੀ ਇਸ ਨੂੰ ਕੱਟਣਾ ਆ। ਹੁਣ ਮੈਂ ਇਹਨੂੰ ਕੱਟ ਕੇ ਫਿਰ ਤੁਹਾਨੂੰ ਦਿਖਾਨੀ ਆ ਜੀ। ਹਾਂਜੀ, ਐਵੇਂ ਤੁਸੀਂ ਦੋਨਾਂ ਚੀਜ਼ਾਂ ਨੂੰ ਨਾ ਐਵੇਂ ਪੀਸ ਦੇ ਵਿੱਚ ਕੱਟ ਲੈਣਾ, ਕਿਉਂਕਿ ਅਸੀਂ ਇਹਨੂੰ ਬਲੈਂਡ ਕਰਾਂਗੇ। ਮੈਂ ਹਾਫ ਹੀ ਲਿਆ ਹੋਇਆ ਆ, ਦੇਖੋ ਹਾਫ ਹੀ ਕੱਟਿਆ ਆ। ਤੁਸੀਂ ਵੀ ਜਿੰਨਾ ਕੁ ਤੁਹਾਨੂੰ ਚਾਹੀਦਾ ਉਨੀ ਕੁ ਹੀ ਚੀਜ਼ ਲਿਆ ਕਰੋ, ਜ਼ਿਆਦਾ ਵੇਸਟ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਜਿੰਨੀ ਚੀਜ਼ ਦੀ ਜ਼ਰੂਰਤ ਹੈ ਤੁਹਾਨੂੰ, ਤੁਸੀਂ ਫੇਸ ਤੇ ਲਗਾਉਣਾ ਆ, ਤੁਸੀਂ ਨੈਕ ਤੇ ਲਗਾਉਣਾ ਆ, ਤੇ ਤੁਸੀਂ ਜ਼ਿਆਦਾ ਵੀ ਲੈ ਸਕਦੇ ਜੇ। ਮੈਂ ਤਾਂ ਅੱਜ ਕੱਲ੍ਹ ਕਰਕੇ ਹਟੀ ਆ ਨਾ, ਮੈਂ ਇਸ ਕਰਕੇ ਤੁਹਾਨੂੰ ਥੋੜ੍ਹਾ ਬਣਾ ਕੇ ਦੱਸ ਰਹੀ ਹਾਂ, ਤੇ ਤੁਸੀਂ ਜ਼ਿਆਦਾ ਵੀ ਕਰ ਸਕਦੇ। ਜਿੰਨੀ ਜ਼ਰੂਰਤ ਓਨੀ ਹੀ ਚੀਜ਼ ਲੈਣੀ, ਤੁਸੀਂ ਵੇਸਟ ਨਹੀਂ ਕਰਨੀ ਕੋਈ ਚੀਜ਼। ਇਹਨਾਂ ਦੋਨਾਂ ਚੀਜ਼ਾਂ ਨੂੰ ਹੁਣ ਮੈਂ ਬਲੈਂਡ ਕਰਦੀ ਹਾਂ। ਹਾਂਜੀ, ਅਸੀਂ ਬਲੈਂਡ ਕਰ ਲਿਆ। ਤੁਸੀਂ ਇਹਦਾ ਚੰਗੀ ਤਰ੍ਹਾਂ ਇਸ ਨੂੰ ਬਲੈਂਡ ਕਰ ਲੈਣਾ, ਇਹਦਾ ਪੇਸਟ ਜਿਹਾ ਨਾ ਤਿਆਰ ਹੋ ਜਾਵੇ। ਇਵੇਂ ਤੁਸੀਂ ਇਹਦਾ ਪੇਸਟ ਤਿਆਰ ਕਰ ਲੈਣਾ ਹੈਗਾ। ਹੁਣ ਅਸੀਂ ਕੀ ਕਰਾਂਗੇ? ਹੁਣ ਅਸੀਂ ਇਹਨੂੰ ਕੀ ਕਰਾਂਗੇ ਜੀ, ਇਹਦੇ ਵਿੱਚ ਤੁਸੀਂ ਕੱਢ ਲਓ ਜਿੰਨਾ ਤੁਹਾਨੂੰ ਚਾਹੀਦਾ, ਓਨਾ ਕੁ ਤੁਸੀਂ ਲੈ ਲਓ। ਇਹਦੇ ਵਿੱਚ ਹੁਣ ਅਸੀਂ ਕਰਾਂਗੇ ਹਨੀ ਐਡ। ਤੁਹਾਡੀ ਸਕਿਨ ਨੂੰ ਹਾਈਡਰੇਟ ਬਣਾਏਗਾ, ਰਿੰਕਲ ਵਗੈਰਾ ਰਿਮੂਵ ਕਰੇਗਾ ਹਨੀ। ਇਹਦੇ ਵਿੱਚ ਅਸੀਂ ਐਡ ਕਰਾਂਗੇ ਜੀ ਮੁਲਤਾਨੀ ਮਿੱਟੀ। ਸਕਿਨ ਨੂੰ ਟਾਈਟ ਕਰੇਗੀ ਤੁਹਾਡੇ ਨੂੰ, ਓਪਨ ਪੋਰਸ ਹੈ ਨਾ ਤੁਹਾਡੇ, ਉਸ ਨੂੰ ਵੀ ਬਿਲਕੁਲ ਠੀਕ ਕਰੇਗੀ। ਜਿਵੇਂ ਗੱਡੇ ਵਗੈਰਾ ਬਣ ਜਾਂਦੇ ਨਾ ਫੇਸ ਦੇ ਉੱਪਰ, ਉਸ ਨੂੰ ਠੀਕ ਕਰੇਗੀ। ਇੱਕ ਚਮਚਾ ਅਸੀਂ ਪਾਵਾਂਗੇ ਬੇਸਨ ਦਾ, ਗ੍ਰਾਮ ਫਲਾਰ। ਫਿਰ ਅਸੀਂ ਇਹਦੇ ਵਿੱਚ ਐਡ ਕਰਾਂਗੇ ਜੀ ਲੈਮਨ। ਦੇਖੋ, ਇੰਨਾ ਕੁ ਲੈਮਨ ਐਡ ਕਰ ਲਓ ਤੁਸੀਂ। ਬਹੁਤ ਵਧੀਆ ਪੈਕ ਬਣ ਜਾਣਾ ਹੈ ਤੁਹਾਡਾ। ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਲਓ ਸਾਰੀਆਂ ਚੀਜ਼ਾਂ ਨੂੰ। ਤੁਸੀਂ ਮਹਿੰਗੀਆਂ ਮਹਿੰਗੀਆਂ ਕਰੀਮਾਂ ਲਿਆਉਂਦੇ ਜੇ, ਫੇਸ਼ੀਅਲ ਬਲੀਚ ਕਰਵਾਉਂਦੇ ਜੇ, ਤੁਸੀਂ ਇਹ ਆਪਣੇ ਘਰ ਦੀਆਂ ਚੀਜ਼ਾਂ ਦੀ ਹਰ ਇੱਕ ਚੀਜ਼ ਸਾਡੇ ਘਰ ਵਿੱਚੋਂ ਹੀ ਲੈ ਕੇ ਤੁਸੀਂ ਨੈਚੁਰਲ ਬਲੀਚ ਬਣਾ ਕੇ ਆਪਣੇ ਫੇਸ ਤੇ ਕਰੋ। ਜੋ ਤੁਸੀਂ ਬਾਜ਼ਾਰੋਂ ਬਲੀਚ ਲੈ ਕੇ ਆਉਂਦੇ ਜੇ ਮਹਿੰਗੀਆਂ ਮਹਿੰਗੀਆਂ, ਤਾਂ ਜ਼ਿਆਦਾ ਬਾਜ਼ਾਰੋਂ ਬਲੀਚ ਲਿਆ ਕੇ ਜੋ ਤੁਸੀਂ ਕਰਦੇ ਜੇ ਨਾ, ਉਹ ਸਕਿਨ ਨੂੰ ਖਰਾਬ ਕਰਦੀ ਹੈ। ਤੁਹਾਨੂੰ ਇਹ ਲੱਗਦਾ ਹੋਏਗਾ ਕਿ ਸਾਡੀ ਸਕਿਨ ਵਾਈਟ ਹੋ ਗਈ ਹੈ। ਸਕਿਨ ਵਾਈਟ ਨਹੀਂ ਹੁੰਦੀ।
ਉਹਦੇ ਨਾਲ ਕੀ ਹੁੰਦਾ ਕਿ ਤੁਹਾਡੇ ਫੇਸ ਦੇ ਉੱਪਰ ਜੋ ਵਾਲ ਹੁੰਦੇ ਆ ਨਾ, ਹੇਅਰ, ਉਹਨਾਂ ਨੂੰ ਉਹ ਬਰਾਊਨ ਵਾਈਟ ਕਰ ਦਿੰਦੀ। ਤੁਹਾਨੂੰ ਲੱਗਦਾ ਸਾਡਾ ਫੇਸ ਮਤਲਬ ਵਾਈਟ ਹੋ ਗਿਆ। ਫੇਸ ਨੂੰ ਵਾਈਟ ਨਹੀਂ ਕਰਦੀ ਉਹ। ਤੁਸੀਂ ਥੋੜ੍ਹਾ, ਮੇਰਾ ਗਲਾ ਖਰਾਬ ਹੋਇਆ, ਆਵਾਜ਼ ਥੋੜ੍ਹੀ ਬੈਠੀ ਬੈਠੀ ਆ ਰਹੀ ਹੋਗੀ, ਤਾਂ ਸੌਰੀ ਜੀ। ਤਾਂ ਤੁਸੀਂ ਇਹ ਸੋਚਦੇ ਹੋਗੇ ਕਿ ਤੁਹਾਡਾ ਫੇਸ ਚਮਕ ਰਿਹਾ, ਫੇਸ ਨਹੀਂ ਚਮਕਦਾ, ਉਹ ਵਾਲ ਤੁਹਾਡੇ ਵਾਈਟ ਹੋ ਜਾਂਦੇ, ਬਰਾਊਨ ਹੋ ਜਾਂਦੇ, ਉਹਦੇ ਨਾਲ ਤੁਹਾਨੂੰ ਲੱਗਦਾ ਕਿ ਸਾਡੀ ਸਕਿਨ ਬਹੁਤ ਸੋਹਣੀ ਹੋ ਗਈ ਬਲੀਚ ਦੇ ਨਾਲ। ਬਲੀਚ ਕਰਨਾ ਕੋਈ ਚੰਗੀ ਗੱਲ ਨਹੀਂ ਗੀ ਹੈਗੀ। ਜੋ ਵੀ ਮੇਰੀਆਂ ਭੈਣਾਂ ਵੀਡੀਓ ਦੇਖ ਰਹੀਆਂ ਨਾ, ਬਲੀਚ ਨਾ ਕਰਿਆ ਕਰੋ ਤੁਸੀਂ ਜ਼ਿਆਦਾ। ਮੈਂ ਸਿਰਫ ਇੱਕ ਵਾਰ ਜਾਂ ਦੋ ਵਾਰ ਬਲੀਚ ਕੀਤੀ ਸੀ, ਫਿਰ ਮੈਂ ਬਾਅਦ ਵਿੱਚ ਕਦੇ ਬਲੀਚ ਨਹੀਂ ਕੀਤੀ। ਮੈਂ ਐਵੇਂ ਘਰ ਦੀਆਂ ਚੀਜ਼ਾਂ ਦੇ ਨਾਲ ਆਪ ਖੁਦ ਬਣਾ ਕੇ ਹੀ ਬਲੀਚ ਕਰਦੀ ਹਾਂ। ਤੇ ਤੁਸੀਂ ਵੀ ਘਰ ਵਿੱਚ ਹੀ ਨੈਚੁਰਲ ਚੀਜ਼ਾਂ ਲੈ ਕੇ ਉਹਦੀ ਬਲੀਚ ਕਰਿਆ ਕਰੋ। ਟਮਾਟਰ ਹੈ, ਇਹ ਆਪਣਾ ਆਲੂ ਤੇ ਲੈਮਨ, ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਲਾ ਕੇ ਤੁਸੀਂ ਬਲੀਚ ਕਰਿਆ ਕਰੋ। ਇਹ ਵਿਟਾਮਿਨ ਸੀ ਹੁੰਦਾ ਇਹਨਾਂ ਵਿੱਚ। ਬਾਕੀ ਤੁਸੀਂ ਇਸ ਨੂੰ ਸ਼ਾਮ ਨੂੰ ਲਗਾਉਣਾ ਆ, ਤੁਸੀਂ ਮਾਰਨਿੰਗ ਨਹੀਂ ਲਗਾਉਣਾ, ਕਿਉਂਕਿ ਧੁੱਪ ਦੇ ਕਰਕੇ ਹੀ ਧੁੱਪ 'ਚ ਨਹੀਂ ਜਾਣਾ। ਵਿਟਾਮਿਨ ਸੀ ਹੁੰਦਾ ਇਹਨਾਂ ਤਿੰਨਾਂ ਚੀਜ਼ਾਂ ਦੇ ਵਿੱਚ। ਸ਼ਾਮ ਨੂੰ ਲਾ ਕੇ ਤੁਸੀਂ ਸੌਂ ਜਾਣਾ ਰਾਤ ਨੂੰ, ਤਾਂ ਵਾਸ਼ ਕਰਕੇ ਸੌਣਾ, ਇਹ ਨਹੀਂ ਕਿ ਤੁਸੀਂ ਪੈਕ ਲਗਾ ਕੇ ਸੌਂ ਜਾਣਾ। ਮੈਨੂੰ ਮਤਲਬ ਸ਼ਾਮ ਨੂੰ ਲਗਾਉਣਾ, ਜੋ ਵੀ ਤੁਸੀਂ ਬਲੀਚ ਕਰਨੀ ਨਾ, ਇਹ ਵਾਲੀ ਨੈਚੁਰਲ ਚੀਜ਼ਾਂ ਦੀ ਸ਼ਾਮ ਨੂੰ ਹੀ ਕਰਨੀ ਹੈਗੀ, ਕਿਉਂਕਿ ਵਿਟਾਮਿਨ ਸੀ ਹਰ ਇੱਕ ਚੀਜ਼ ਦੇ ਇਹਦੇ ਵਿੱਚ ਵਿਟਾਮਿਨ ਸੀ, ਆਲੂ, ਇਹ ਲੈਮਨ ਤਾਂ ਟਮਾਟਰ ਦੇ ਵਿੱਚ ਵਿਟਾਮਿਨ ਸੀ। ਜੇ ਅਸੀਂ ਇਹ ਦੁਪਹਿਰ ਨੂੰ ਜਾਂ ਸਵੇਰੇ ਲਾਵਾਂਗੇ, ਧੁੱਪ ਦੇ ਵਿੱਚ ਨਿਕਲਾਂਗੇ, ਸਕਿਨ ਕਾਲੀ ਹੋ ਜਾਏਗੀ ਸਾਡੀ। ਇਸ ਕਰਕੇ ਮੈਂ ਬੋਲ ਰਹੀ, ਤੁਸੀਂ ਸ਼ਾਮ ਨੂੰ ਕਰਨਾ, ਫਿਰ ਆਪਣਾ ਫੇਸ ਵਾਸ਼ ਕਰਕੇ ਕੋਈ ਵੀ ਕਰੀਮ ਲਗਾ ਕੇ ਸੌਂ ਜਾਣਾ ਤੁਸੀਂ, ਤੇ ਰਿਜ਼ਲਟ ਬਹੁਤ ਵਧੀਆ ਆਉਂਦਾ। ਤੇ ਬਲੀਚ ਜੋ ਵੀ ਕੈਮੀਕਲ ਵਾਲੀਆਂ ਬਲੀਚਾਂ ਨਾ ਲੈ ਕੇ ਆਇਆ ਕਰੋ ਘਰ ਵਿੱਚ, ਨਾ ਤੁਸੀਂ ਲਗਾਇਆ ਕਰੋ। ਉਹ ਸਕਿਨ ਨੂੰ ਕੋਈ ਮਤਲਬ ਫਾਇਦਾ ਨਹੀਂ, ਉਹਦਾ ਨੁਕਸਾਨ ਹੀ ਹੈ ਜੀ ਉਹ ਬਲੀਚ ਦਾ। ਸਕਿਨ ਨੂੰ ਜਿਵੇਂ ਵੇਖਿਆ ਤੁਸੀਂ ਬਲੀਚ ਲਗਾਉਂਦੇ ਜਦੋਂ, ਤਾਂ ਸਕਿਨ ਥੋੜ੍ਹੀ ਜਲਨ ਕਰਦੀ ਆ, ਕਿ ਉਹ ਜਲਨ ਕਰਦੀ ਆ ਨਾ, ਉਹ ਸਕਿਨ ਨੂੰ ਜਿਵੇਂ ਸਾੜਦੀ ਐਵੇਂ ਹੁੰਦਾ ਆ। ਤੁਸੀਂ ਬਲੀਚ ਨਾ ਕਰਿਆ ਕਰੋ। ਜੋ ਵੀ ਜ਼ਿਆਦਾ ਬਲੀਚ ਕਰਦਾ ਨਾ, ਉਹ ਫਿਰ ਧੁੱਪ ਦੇ ਵਿੱਚ ਜਦੋਂ ਨਿਕਲੇਗਾ, ਉਹਦੀ ਸਕਿਨ ਜਿਹੜੀ ਰੈੱਡ ਹੋਵੇਗੀ, ਕਿਉਂਕਿ ਸਕਿਨ ਬਹੁਤ ਸੈਂਸਿਟਿਵ ਹੋ ਜਾਂਦੀ ਬਲੀਚ ਦੇ ਨਾਲ। ਬਲੀਚ ਨਾ ਕਰਿਆ ਕਰੋ। ਇਹੋ ਜਿਹੀਆਂ ਚੀਜ਼ਾਂ ਤੁਸੀਂ ਘਰ ਵਿੱਚ, ਜਿਵੇਂ ਨੈਚੁਰਲ ਚੀਜ਼ਾਂ ਸਾਡੇ ਘਰ ਵਿੱਚ ਹਰ ਇੱਕ ਚੀਜ਼ ਹੁੰਦੀ ਆ, ਉਹਦੇ ਨਾਲ ਬਲੀਚ ਬਣਾ ਕੇ ਤੁਸੀਂ ਤਿਆਰ ਕਰਕੇ ਆਪਣੇ ਫੇਸ ਦੇ ਉੱਪਰ ਲਗਾਇਆ ਕਰੋ। ਉਹਦਾ ਰਿਜ਼ਲਟ ਹੀ ਵੱਖਰਾ ਆਉਂਦਾ ਹੈ ਜੀ। ਜੋ ਤੁਸੀਂ ਕੈਮੀਕਲ ਵਾਲੀਆਂ ਚੀਜ਼ਾਂ ਜਾਂ ਫੇਸ਼ੀਅਲ ਕਰਵਾਉਂਦੇ ਜੇ, ਉਹਦਾ ਕੋਈ ਰਿਜ਼ਲਟ ਨਹੀਂ। 2-4 ਦਿਨ ਦਾ ਤੁਹਾਨੂੰ ਲੱਗੇਗਾ ਕਿ ਜੀ ਬਹੁਤ ਗਲੋ ਆ ਰਿਹਾ, ਉਹ ਫਿਰ ਉਵੇਂ ਤੁਹਾਡਾ ਫੇਸ ਉਸ ਸਟੇਜ 'ਤੇ ਹੀ ਆ ਜਾਂਦਾ ਵਾ। ਤੇ ਨੈਚੁਰਲ ਚੀਜ਼ਾਂ ਦਾ ਗਲੋ ਹਮੇਸ਼ਾ ਹੀ ਰਹਿੰਦਾ ਆ। ਕੋਈ ਨਾ ਕੋਈ ਪੈਕ ਲਗਾਉਂਦੇ ਰਹੋ, ਸਕਿਨ ਟਾਈਟ ਹੋਵੇਗੀ। ਹੁਣ ਇਹਦੇ ਵਿੱਚ ਕਿੰਨੀਆਂ ਚੀਜ਼ਾਂ ਪਾਈਆਂ ਹੋਈਆਂ ਨੇ, ਪਟਾਟੋ, ਟਮਾਟੋ, ਲੈਮਨ ਪਾਇਆ ਹੋਇਆ, ਹਨੀ ਪਾਇਆ ਹੋਇਆ ਆਪਾਂ, ਫਿਰ ਮੁਲਤਾਨੀ ਮਿੱਟੀ ਪਾਈ, ਬੇਸਣ ਪਾਇਆ ਹੋਇਆ, ਹਰ ਇੱਕ ਚੀਜ਼ ਤਾਂ ਵਧੀਆ ਆ। ਸਕਿਨ ਨੂੰ ਮੁਲਤਾਨੀ ਮਿੱਟੀ ਤੁਹਾਡੀ ਸਕਿਨ ਨੂੰ ਟਾਈਟ ਕਰੇਗੀ। ਓਪਨ ਪੋਰਸ ਹੈ, ਜੇ ਤੁਹਾਡੇ ਬਹੁਤ ਵੱਡੇ ਵੱਡੇ ਓਪਨ ਪੋਰਸ ਹੋ ਗਏ ਨਾ, ਉਸ ਨੂੰ ਵੀ ਕਲੀਨ ਕਰੇਗੀ। ਗੰਦਗੀ ਵਗੈਰਾ ਬੇਸਣ ਨੇ ਬਿਲਕੁਲ ਕਲੀਨ ਕਰ ਦੇਣੀ ਆ। ਤੇ ਟਮਾਟਰ ਤਾਂ ਤੁਹਾਨੂੰ ਪਤਾ ਹੀ ਹੈ ਜੀ, ਵਿਟਾਮਿਨ ਸੀ ਹੈ ਪਟਾਟੋ, ਟਮਾਟਰ ਵਿੱਚ ਤੇ ਲੈਮਨ ਵਿੱਚ। ਇਹ ਤਾਂ ਤੁਹਾਡੀ ਰੰਗਤ ਨੂੰ ਬਹੁਤ ਹੀ ਨਿਖਾਰੇਗਾ। ਜੋ ਵੀ ਤੁਸੀਂ ਵਿਟਾਮਿਨ ਸੀ ਵਾਲੀ ਕੋਈ ਵੀ ਚੀਜ਼ ਲਗਾਉਂਦੇ ਜੇ, ਉਸ ਨੂੰ ਤੁਸੀਂ ਦਿਨੇ ਨਾ ਲਗਾਓ, ਸ਼ਾਮ ਨੂੰ ਹੀ ਲਗਾਓ। ਸ਼ਾਮ ਨੂੰ ਫਿਰ ਵਾਸ਼ ਕਰਕੇ ਤੇ ਰਾਤ ਨੂੰ ਤੁਸੀਂ ਸੌਂ ਜਾਂਦੇ ਜੇ, ਕੋਈ ਗੱਲ ਨਹੀਂ, ਸਵੇਰੇ ਸਨਸਕਰੀਨ ਵਗੈਰਾ ਲਗਾ ਲਿਆ ਕਰੋ ਆਪਣੇ ਫੇਸ ਦੇ ਉੱਪਰ।
ਤੇ ਵਿਟਾਮਿਨ ਸੀ ਵਾਲੀ ਕੋਈ ਚੀਜ਼ ਵੀ ਤੁਸੀਂ ਦਿਨੇ ਨਹੀਂ ਲਗਾਣੀ, ਧੁੱਪ ਦਾ ਕਰਕੇ ਤੁਹਾਡਾ ਰੰਗ ਬਹੁਤ ਹੀ ਕਾਲਾ ਹੋ ਜਾਣਾ ਫਿਰ। ਹਾਂਜੀ, ਹੁਣ ਮੈਂ ਤੁਹਾਨੂੰ ਲਗਾ ਕੇ ਦੱਸਦੀ ਹਾਂ ਜੀ। ਤੁਸੀਂ ਪਹਿਲਾਂ ਤਾਂ ਆਪਣੇ ਫੇਸ ਨੂੰ ਨਾ ਕੱਚੇ ਦੁੱਧ ਨਾਲ ਕਲੀਨ ਕਰਨਾ ਆ। ਪਹਿਲਾਂ ਫੇਸ ਵਾਸ਼ ਕਰਨਾ, ਫਿਰ ਕੱਚੇ ਦੁੱਧ ਦੇ ਨਾਲ ਚੰਗੀ ਤਰ੍ਹਾਂ ਉਹਨੂੰ ਕਲੀਨ ਕਰ ਲਿਆ ਕਰੋ। ਜਦੋਂ ਕੋਈ ਵੀ ਪੈਕ ਜਾਂ ਤੁਸੀਂ ਫੇਸ਼ੀਅਲ ਵਗੈਰਾ ਕਰਨੀ ਹੈ ਨਾ ਘਰ ਦੀਆਂ ਨੈਚੁਰਲ ਚੀਜ਼ਾਂ ਨਾਲ ਵੀ, ਤੇ ਤੁਸੀਂ ਕੱਚੇ ਦੁੱਧ ਨਾਲ ਪਹਿਲਾਂ ਸਾਰੇ ਜਾਣੇ ਆਪਣੇ ਫੇਸ ਨੂੰ ਕਲੀਨ ਕਰ ਲਿਆ ਕਰੋ। ਉਹਦੇ ਨਾਲ ਜੋ ਵੀ ਤੁਹਾਡੇ ਮਤਲਬ ਫੇਸ ਵਾਸ਼ ਕੀਤਾ ਵੀ ਆ, ਜੋ ਵੀ ਬਾਅਦ ਵਿੱਚ ਕੋਈ ਡਸਟ ਵਗੈਰਾ, ਗੰਦਗੀ ਵਗੈਰਾ ਤੁਹਾਡੇ ਫੇਸ ਦੇ ਉੱਪਰ ਹੈਗੀ ਨਾ, ਉਹ ਬਿਲਕੁਲ ਰਿਮੂਵ ਹੋ ਜਾਣੀ ਆ। ਫਿਰ ਤੁਸੀਂ ਇਸ ਬਲੀਚ ਨੂੰ ਲੈ ਕੇ 2 ਮਿੰਟ ਪਹਿਲਾਂ ਮਸਾਜ ਕਰਨੀ ਆ, ਚੰਗੀ ਤਰ੍ਹਾਂ ਮਸਾਜ ਕਰਨੀ ਆ। ਸੌਫਟ ਹੱਥਾਂ ਦੇ ਨਾਲ ਮਸਾਜ ਕਰਨੀ, ਬਹੁਤਾ ਰਗੜਨਾ ਨਹੀਂ ਆ। ਮੈਂ ਹਰ ਵੀਡੀਓ 'ਚ ਤੁਹਾਨੂੰ ਦੱਸਦੀ ਆ ਕਿ ਸੌਫਟ ਹੱਥਾਂ ਦੇ ਨਾਲ ਹੀ ਮਸਾਜ ਕਰਿਆ ਕਰੋ। ਬਹੁਤਾ ਰਗੜਨ ਦੇ ਨਾਲ ਸਕਿਨ ਤੇ ਗਲੋ ਨਹੀਂ ਆ ਜਾਣਾ ਜ਼ਿਆਦਾ। ਸੌਫਟ ਹੱਥਾਂ ਨਾਲ ਕਰੋਗੇ, ਰਿਜ਼ਲਟ ਵਧੀਆ ਮਿਲੇਗਾ ਤੁਹਾਨੂੰ, ਨਾ ਕਿ ਬਹੁਤਾ ਰਗੜ ਕੇ ਸਕਿਨ ਨਹੀਂ ਖਰਾਬ ਕਰਨੀ ਅਸੀਂ। ਐਵੇਂ ਸੌਫਟ ਹੱਥਾਂ ਦੇ ਨਾਲ ਤੁਸੀਂ 2 ਮਿੰਟ ਮਸਾਜ ਕਰੋ ਪਹਿਲਾਂ। ਪਹਿਲਾਂ ਕੱਚੇ ਦੁੱਧ ਨਾਲ ਕਲੀਨ ਕਰਨਾ, ਪਹਿਲਾ ਸਟੈਪ ਫੇਸ ਵਾਸ਼ ਕਰਨਾ, ਫਿਰ ਕੱਚੇ ਦੁੱਧ ਨਾਲ ਕਲੀਨ ਕਰਨਾ ਫੇਸ ਨੂੰ। ਕੱਚਾ ਦੁੱਧ ਤੁਸੀਂ ਡੇਲੀ ਆਪਣੇ ਫੇਸ ਦੇ ਉੱਪਰ ਨਾ ਕਲੀਨ ਕਰਿਆ ਕਰੋ, ਕੋਟਨ ਦੇ ਨਾਲ ਥੋੜ੍ਹਾ ਲੈ ਕੇ ਨਾ ਤੇ ਉਹਨੂੰ ਚੰਗੀ ਤਰ੍ਹਾਂ ਕਲੀਨ ਕਰਿਆ ਕਰੋ। ਜੋ ਗੰਦਗੀ ਵਗੈਰਾ, ਡਸਟ ਵਗੈਰਾ ਤੁਹਾਡੇ ਹੋਈ ਹੈ ਨਾ ਫੇਸ ਦੇ ਉੱਪਰ, ਉਹ ਸਾਰੀ ਰਿਮੂਵ ਹੋ ਜਾਂਦੀ ਹੈ। ਤੇ ਕੱਚਾ ਦੁੱਧ ਸਕਿਨ ਨੂੰ ਟਾਈਟ ਵੀ ਕਰਦਾ ਆ, ਰੰਗਤ ਵੀ ਨਿਖਾਰਦਾ ਹੈ ਤੁਹਾਡੀ। ਐਵੇਂ ਤੁਸੀਂ 2 ਮਿੰਟ ਮਸਾਜ ਕਰਨੀ ਸੌਫਟ ਹੱਥਾਂ ਦੇ ਨਾਲ। ਇਹਦਾ ਕੋਈ ਨੁਕਸਾਨ ਨਹੀਂ, ਕੋਈ ਵੀ ਏਜ ਵਾਲਾ ਲਗਾ ਸਕਦਾ ਹੈ ਜੀ। ਆਇਲੀ ਸਕਿਨ ਵਾਲੇ ਵੀ ਲਗਾ ਸਕਦੇ, ਲੈਮਨ ਪਿਆ ਹੋਇਆ ਹੈ ਇਹਦੇ ਵਿੱਚ। ਡਰਾਈ ਸਕਿਨ ਵਾਲੇ ਸਾਰੇ ਲਗਾ ਸਕਦੇ ਨੇ, ਮੇਲ ਫੀਮੇਲ, ਕੋਈ ਏਜ ਦਾ ਨਹੀਂ ਹੈਗਾ ਕਿ ਆਹ ਏਜ ਵਾਲਾ ਨਹੀਂ ਲਗਾ ਸਕਦਾ। ਬਾਕੀ ਬਾਹਰ ਦੀਆਂ ਤੁਸੀਂ ਬਲੀਚ ਵਗੈਰਾ ਨਾ ਲਿਆਇਆ ਕਰੋ, ਸਕਿਨ ਖਰਾਬ ਕਰੋਗੇ ਤੁਸੀਂ। ਜਿੰਨੀ ਬਲੀਚ ਜ਼ਿਆਦਾ ਕੋਈ ਕਰਦਾ ਨਾ, ਉਨੀ ਉਹਦੀ ਸਕਿਨ ਖਰਾਬ ਹੁੰਦੀ ਹੈ, ਜਲਨ ਹੋਵੇਗੀ ਫੇਸ ਦੇ ਉੱਪਰ। ਧੁੱਪ ਦੇ ਕਾਰਨ ਤੁਸੀਂ ਬਾਹਰ ਨਿਕਲੋਗੇ ਨਾ ਧੁੱਪ 'ਚ, ਤੁਹਾਡੀ ਸਕਿਨ ਰੈੱਡ ਹੋਵੇਗੀ, ਕਿਉਂਕਿ ਤੁਹਾਡੀ ਸਕਿਨ ਸੈਂਸਿਟਿਵ ਹੋ ਗਈ, ਬਲੀਚ ਕਰ ਕਰਕੇ ਖਰਾਬ ਹੋ ਗਈ ਆ। ਹੁਣ ਵੀ ਤੁਸੀਂ ਹਟ ਜਾਓਗੇ ਤਾਂ ਠੀਕ ਆ, ਨਹੀਂ ਤਾਂ ਫਿਰ ਆਪਣੀ ਤੁਸੀਂ ਸੋਚ ਲਓ ਕੀ ਬਣੇਗਾ ਤੁਹਾਡੇ ਫੇਸ ਦਾ ਫਿਰ। ਮੈਂ ਇੱਕ ਦੋ ਵਾਰ ਬਲੀਚ ਕੀਤੀ ਸੀ, ਬਾਅਦ 'ਚ ਮੈਂ ਕੋਈ ਬਲੀਚ ਨਹੀਂ ਕਰਵਾਈ। ਫਿਰ ਮੈਂ ਹੁਣ ਆਪਣੀਆਂ ਘਰ ਦੀਆਂ ਚੀਜ਼ਾਂ ਦੇ ਨਾਲ ਹੀ ਆਪਣੇ ਫੇਸ ਨੂੰ ਬਿਲਕੁਲ ਠੀਕ ਕੀਤਾ ਆ। ਐਵੇਂ ਤੁਸੀਂ 2 ਮਿੰਟ ਮਸਾਜ ਕਰਕੇ ਫਿਰ ਤੁਸੀਂ ਇਹਦੇ ਉੱਪਰ ਲਗਾ ਕੇ ਲੇਅਰ ਮੋਟੀ ਜਿਹੀ ਰਹਿਣ ਦਿਓ। ਤਕਰੀਬਨ 15-20 ਮਿੰਟ ਤੁਸੀਂ ਰਹਿਣ ਵੀ ਦਿਓਗੇ, ਕੋਈ ਇਹਦਾ ਕੋਈ ਨੁਕਸਾਨ ਨਹੀਂ ਆ, ਤੁਹਾਨੂੰ ਫਾਇਦਾ ਹੀ ਹੋਵੇਗਾ। ਸ਼ਾਮ ਨੂੰ ਲਗਾਉਣਾ ਤੁਸੀਂ, 15-20 ਮਿੰਟ ਰਹਿਣ ਦੋਗੇ, ਫਿਰ ਤੁਸੀਂ ਸੌਫਟ ਹੱਥਾਂ ਨੂੰ ਥੋੜ੍ਹਾ ਗਿੱਲਾ ਕਰਕੇ ਨਾ ਫਿਰ ਆਪਣੇ ਫੇਸ ਨੂੰ ਵਾਸ਼ ਕਰਨਾ ਹੈ ਚੰਗੀ ਤਰ੍ਹਾਂ ਮਸਾਜ ਕਰਕੇ, ਸੌਫਟ ਸੌਫਟ ਮਸਾਜ ਕਰਨੀ ਆ, ਇਹ ਨਹੀਂ ਰਗੜ ਰਗੜ ਕੇ ਮਸਾਜ ਕਰਕੇ ਉਤਾਰਨਾ ਆ। ਬਾਅਦ ਵਿੱਚ ਤੁਸੀਂ ਕੋਈ ਵੀ ਆਇਲ, ਦੇਸੀ ਘੀ, ਜਿਵੇਂ ਮੈਂ ਬੋਲਦੀ ਆ ਨਾ, ਤੁਸੀਂ ਆਂਦੇ ਹੋਣੇ ਵੀ ਦੇਸੀ ਘੀ ਬੋਲਦੀ ਆ। ਦੇਸੀ ਘੀ ਬਹੁਤ ਵਧੀਆ ਆ ਜੀ ਸਾਰੀਆਂ ਚੀਜ਼ਾਂ ਨਾਲੋਂ। ਮੱਖਣ ਬਹੁਤ ਵਧੀਆ, ਮਲਾਈ ਬਹੁਤ ਵਧੀਆ, ਘਰ ਦੀਆਂ ਚੀਜ਼ਾਂ ਸਾਰੀਆਂ ਬੈਸਟ ਨੇ। ਬਾਹਰੋਂ ਲਿਆਉਣ ਦੀ ਤੁਹਾਨੂੰ ਕੋਈ ਜ਼ਰੂਰਤ ਨਹੀਂ ਆ, ਸਾਰੀਆਂ ਚੀਜ਼ਾਂ ਘਰਾਂ ਵਿੱਚੋਂ ਹੀ ਲੈ ਕੇ ਲਾਇਆ ਕਰੋ ਤੁਸੀਂ। ਜਿਨ੍ਹਾਂ ਦੀ ਆਇਲੀ ਸਕਿਨ ਆ, ਉਹ ਮਲਾਈ ਦੇ ਵਿੱਚ ਥੋੜ੍ਹਾ ਲੈਮਨ ਪਾ ਕੇ ਰੋਜ਼ ਮਸਾਜ ਕਰਨਗੇ ਨਾ, ਰਿੰਕਲ ਵਗੈਰਾ ਤਾਂ ਉਹਨਾਂ ਦੇ ਠੀਕ ਹੋ ਜਾਣੇ ਆ। ਤੇ ਤੁਸੀਂ ਇੱਦਾਂ ਕਰਨਾ ਜੀ, ਹੁਣ ਮੈਂ ਜ਼ਿਆਦਾ ਤੁਹਾਨੂੰ ਫਿਰ ਦੱਸਾਂਗੀ।
ਮੇਰਾ ਥੋੜ੍ਹਾ ਅੱਜ ਗਲੇ ਦੀ ਪ੍ਰੋਬਲਮ ਹੈ, ਤੇ ਤੁਸੀਂ ਉਤਾਰ ਕੇ ਬਾਅਦ ਵਿੱਚ ਕੋਈ ਵੀ ਆਇਲ ਆਪਣੇ ਫੇਸ ਦੇ ਉੱਪਰ ਲਗਾ ਲਓ, ਤੇ ਲਗਾਉਣਾ ਸ਼ਾਮ ਨੂੰ ਹੈ, ਮੈਂ ਫਿਰ ਦੱਸਦੀ ਹਾਂ, ਦਿਨੇ ਨਹੀਂ ਲਗਾਉਣਾ ਤੁਸੀਂ ਇਸ ਪੈਕ ਨੂੰ। ਜੋ ਵੀ ਵੀਡੀਓ ਦੇਖ ਰਿਹਾ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ ਔਰ ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। Thank you ਸਭੀ ਕੋ।